ਮੇਰੀ ਬੇਟੀ ਘਰੋਂ ਸੈਰ ਕਰਨ ਗਈ। ਮੈਂ ਪੰਦਰਾਂ ਕੁ ਮਿੰਟ ਉਡੀਕੀ, ਮੈਂ ਦੋ ਵਾਰੀ ਬਾਹਰ ਗਈ। ਮੈਂ ਕਿਹਾ ਮੇਰੀ ਬੇਟੀ ਆਈ ਨਹੀਂ ਹਜੇ। ਮੈਂ ਮਗਰ ਚੱਲ ਗਈ ਇੱਦਾਂ ਹੀ। ਜਾਂਦੇ ਜਾਂਦੇ ਮੈਂ ਵੇਖਿਆ ਤੇ ਮੈਨੂੰ ਲੱਭੀ ਨਹੀਂ। ਮੈਂ ਫਿਰ ਹੋਰ ਥੋੜ੍ਹੀ ਜਿਹੀ ਅਗਾੜੀ ਚੱਲ ਗਈ। ਜਦੋਂ ਮੈਂ ਜਾ ਕੇ ਵੇਖਿਆ ਤੇ ਉਹਨੂੰ ਕੁੱਤੇ ਨੋਚ ਨੋਚ ਕੇ ਖਾਂਦੇ।
ਤੇ ਇੱਕ ਬੇਹੱਦ ਮੰਦਭਾਗੀ ਖਬਰ ਆ ਰਹੀ ਹੈ, ਜਿੱਥੇ ਕਿ ਇੱਕ ਵਿਆਹੁਤਾ ਔਰਤ ਨੂੰ ਕੁੱਤਿਆਂ ਨੇ ਨੋਚ-ਨੋਚ ਕੇ ਖਾ ਲਿਆ ਹੈ। ਜੀ ਹਾਂ, ਇਹ ਔਰਤ ਆਪਣੇ ਪੇਕੇ ਪਰਿਵਾਰ ਮਿਲਣ ਆਈ ਸੀ ਅਤੇ ਤੜਕਸਾਰ ਜਦੋਂ ਸੈਰ ਕਰਨ ਨਿਕਲੀ ਤਾਂ ਅਵਾਰਾ ਕੁੱਤਿਆਂ ਦੇ ਇੱਕ ਝੁੰਡ ਵੱਲੋਂ ਉਸ ਤੇ ਹਮਲਾ ਕਰ ਦਿੱਤਾ ਗਿਆ। ਉਸ ਦੇ ਹੱਥ, ਪੈਰ ਅਤੇ ਬਾਕੀ ਸਰੀਰ ਨੂੰ ਪੂਰੀ ਤਰ੍ਹਾਂ ਨੋਚ ਦਿੱਤਾ ਗਿਆ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਇਹ ਹਾਦਸਾ ਤੜਕਸਾਰ ਕਰੀਬ ਪੰਜ ਵਜੇ ਵਾਪਰਿਆ, ਜਦੋਂ ਇਹ ਵਿਆਹੁਤਾ ਔਰਤ ਆਪਣੇ ਘਰੋਂ ਸੈਰ ਕਰਨ ਨਿਕਲੀ ਸੀ। ਸੈਰ ਕਰਦੇ ਸਮੇਂ ਜਦੋਂ ਉਹ ਸ਼ਮਸ਼ਾਨ ਘਾਟ ਦੇ ਕੋਲ ਪੁੱਜੀ ਤਾਂ ਝੁੰਡ ਬਣਾ ਕੇ ਬੈਠੇ ਖੁੰਖਾਰ ਕੁੱਤਿਆਂ ਨੇ ਉਸ ਤੇ ਹਮਲਾ ਕਰ ਦਿੱਤਾ ਅਤੇ ਉਸ ਨੂੰ ਨੋਚ-ਨੋਚ ਕੇ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ, ਜਿਸ ਤੋਂ ਬਾਅਦ ਉਸ ਦੀ ਉੱਥੇ ਹੀ ਮੌਤ ਹੋ ਗਈ।
ਬਣਾ
ਆ ਨਿਸ਼ਾਨ ਆ ਸਾਰਾ ਆਹ ਵੇਖੋ ਤੁਹਾਡੇ ਲਾਗੇ ਸਰ, ਆਹ ਆ ਨਿਸ਼ਾਨ ਵੇਖੋ, ਆ ਸਾਰਾ ਲਹੂ ਜੀ, ਪਤਾ ਨਹੀਂ ਕਿੱਥੋਂ ਘਰੀਸ ਘਰੀਸ ਕੇ।
ਹੂੰ
ਸਾਡੇ ਕੋਲ ਗੱਲ ਵੇਖੀ ਨਹੀਂ ਜਾਂਦੀ, ਆਪਣੇ ਹੱਥੀਂ ਮੰਜੀ ਤੇ ਕੁੜੀ ਨੂੰ ਲੱਦਿਆ। ਸਾਡੇ ਕੋਲ ਵੇਖੀ ਨਹੀਂ ਜਾਂਦੀ ਵੀ ਇਹ ਸਰੀਰ ਹੀ ਸਾਰਾ ਖਾ ਹੜਿਆ ਏ।
ਉਹੀ ਕੁੱਤੇ ਬਸ ਉਹੀ ਨੇ।
ਇਹੋ ਹੀ ਇਹੋ ਹੀ ਆ ਕੁੱਤੇ। ਕਾਲੀ ਕੁੱਤੀ ਤੋਂ ਉਹ ਬੱਚੇ ਵੀ ਸਾਨੂੰ ਬਹੁਤ ਤੰਗ ਕਰਨ ਦੇ ਨੇ।
ਤੇ ਗੁਰਦਾਸਪੁਰ ਦੇ ਪਿੰਡ ਕਿਸ਼ਨਪੁਰਾ 'ਚ ਇਹ ਬੇਹੱਦ ਮੰਦਭਾਗੀ ਘਟਨਾ ਵਾਪਰੀ ਹੈ, ਜਿੱਥੇ ਕੁਝ ਦਿਨਾਂ ਤੋਂ ਆਪਣੇ ਪੇਕੇ ਪਰਿਵਾਰ ਨੂੰ ਮਿਲਣ ਆਈ ਇੱਕ ਵਿਆਹੁਤਾ ਔਰਤ ਨੂੰ ਤੜਕਸਾਰ ਖੁੰਖਾਰ ਅਤੇ ਅਵਾਰਾ ਕੁੱਤਿਆਂ ਦੇ ਇੱਕ ਝੁੰਡ ਵੱਲੋਂ ਨੋਚ-ਨੋਚ ਕੇ ਮਾਰ ਮੁਕਾਇਆ ਗਿਆ। ਮ੍ਰਿਤਕ ਔਰਤ ਜਦੋਂ ਸਵੇਰੇ ਕਰੀਬ ਪੰਜ ਵਜੇ ਆਪਣੇ ਪੇਕੇ ਘਰ ਤੋਂ ਸੈਰ ਕਰਨ ਨਿਕਲੀ ਸੀ, ਸੈਰ ਕਰਦੇ ਸਮੇਂ ਉਹ ਜਦੋਂ ਜਾਗੋਵਾਲ ਬੇਟ ਦੇ ਸ਼ਮਸ਼ਾਨ ਘਾਟ ਦੇ ਕੋਲ ਪੁੱਜੀ ਤਾਂ ਉੱਥੇ ਝੁੰਡ ਬਣਾ ਕੇ ਬੈਠੇ ਖੁੰਖਾਰ ਕੁੱਤਿਆਂ ਨੇ ਉਸ ਤੇ ਹਮਲਾ ਕਰ ਦਿੱਤਾ ਅਤੇ ਨੋਚ-ਨੋਚ ਕੇ ਉਸ ਨੂੰ ਬੁਰੀ ਤਰ੍ਹਾਂ ਨਾਲ ਜ਼ਖਮੀ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਜ਼ਖਮਾਂ ਦੀ ਤਾਪ ਨਾ ਸਹਿੰਦੇ ਹੋਏ ਮਹਿਲਾ ਨੇ ਮੌਕੇ ਤੇ ਹੀ ਦਮ ਤੋੜ ਦਿੱਤਾ।
ਨਾਂ ਪਰਮਜੀਤ ਕੌਰ, ਮੇਰੀ ਬੇਟੀ ਦਾ ਨਾਂ ਹਰਜੀਤ ਕੌਰ। ਮੇਰੀ ਬੇਟੀ ਘਰੋਂ ਸੈਰ ਕਰਨ ਗਈ। ਮੈਂ ਪੰਦਰਾਂ ਕੁ ਮਿੰਟ ਉਡੀਕੀ, ਮੈਂ ਦੋ ਵਾਰੀ ਬਾਹਰ ਗਈ। ਮੈਂ ਕਿਹਾ ਮੇਰੀ ਬੇਟੀ ਆਈ ਨਹੀਂ ਹਜੇ। ਮੈਂ ਮਗਰ ਚੱਲ ਗਈ ਇੱਦਾਂ ਹੀ। ਜਾਂਦੇ ਜਾਂਦੇ ਮੈਂ ਵੇਖਿਆ ਤੇ ਮੈਨੂੰ ਲੱਭੀ ਨਹੀਂ। ਮੈਂ ਫਿਰ ਹੋਰ ਥੋੜ੍ਹੀ ਜਿਹੀ ਅਗਾੜੀ ਚੱਲ ਗਈ। ਜਦੋਂ ਮੈਂ ਜਾ ਕੇ ਵੇਖਿਆ ਤੇ ਉਹਨੂੰ ਕੁੱਤੇ ਨੋਚ ਨੋਚ ਕੇ ਖਾਂਦੇ। ਮੈਂ ਬੋਤਲ ਚੁੱਕੀ, ਕੁੱਤਿਆਂ ਨੇ ਮਾਰੀ, ਮੈਨੂੰ ਬੋਤਲ ਨਹੀਂ ਲੱਭੀ, ਹੋਰ ਤੇ ਕੁੱਖ ਨਹੀਂ ਲੱਭਾ। ਮੈਂ ਬੋਤਲ ਮਾਰੀ ਤੇ ਉਹ ਮੈਨੂੰ ਪੈ ਗਏ। ਮੈਂ ਮੁੰਡਾ ਜਾਂਦਿਆ ਸਾਡਾ, ਮੈਂ ਕਿਹਾ ਵੇ ਪੁੱਤ ਰੋਕੀ, ਮੇਰੀ ਕੁੜੀ ਖਾ ਲਈ। ਪਰੇ ਚਾਰ ਪੰਜ ਜਾਣੇ ਹੋਰ ਸੀ, ਮੈਂ ਉਹਨਾਂ ਨੂੰ ਸੈਂਤਾਂ ਮਾਰੀਆਂ। ਫਿਰ ਉਹ ਵੀ ਦੌੜੇ ਆਏ, ਕਹੀ ਕੋਈ ਲੈ ਕੇ ਉਹਨਾਂ ਨੇ ਡੰਡੇ ਡੁੰਡੇ ਮਾਰੇ, ਫਿਰ ਭੱਜੇ। ਜਦੋਂ ਮੈਂ ਚੁੱਕ ਕੇ ਵੇਖੀ, ਆਪਣੀ ਧੀ ਨੂੰ ਨਾਲ ਲਾਈ, ਮੇਰੀ ਧੀ ਹੋਣੀ।
ਉਹ ਬੇਟੀ ਦੇ ਸਾਹ ਪ੍ਰਾਣ ਹੈਗੇ ਜਾਂ ਖਤਮ ਹੋ ਚੁੱਕੀ ਹੈ?
ਉਹ ਸਾਹ ਕੋਈ ਨਹੀਂ ਉਹਦਾ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਉਹ ਮੈਂ ਮੰਗ ਕਰਦੀ ਕੁੱਤੇ ਮਾਰੇ ਜਾਣੇ ਚਾਹੀਦੇ। ਓਏ ਜੇ ਮੇਰੀ ਧੀ ਨੂੰ ਖਾ ਸਕਦੇ ਤੇ ਉਹ ਕੁੱਤਿਆਂ ਨੂੰ ਕਿਉਂ ਨਹੀਂ ਮਾਰ ਸਕਦੇ ਤੁਸੀਂ?
ਉਹ ਇਦਾਂ ਖਾਧਾ ਕੀ ਕੀਤਾ ਉਹਨੇ?
ਓਏ, ਪਹਿਲੇ ਹੋਈਆਂ ਹੀ, ਹਾਏ ਸਾਡੇ ਨਾਲ ਤੇ ਆਹ ਹੋਈ ਘਟਨਾ ਹੋਈ।
ਤੇ ਮ੍ਰਿਤਕ ਔਰਤ ਦੇ ਪਰਿਵਾਰਕ ਮੈਂਬਰਾਂ ਮੁਤਾਬਕ ਮਹਿਲਾ ਦਾ ਪਤੀ ਹਰਜਿੰਦਰ ਸਿੰਘ ਬੀਐਸਐਫ ਦਾ ਜਵਾਨ ਹੈ ਅਤੇ ਇਸ ਸਮੇਂ ਛੱਤੀਸਗੜ੍ਹ ਵਿੱਚ ਡਿਊਟੀ ਤੇ ਤੈਨਾਤ ਹੈ। ਮ੍ਰਿਤਕ ਮਹਿਲਾ ਦੇ ਅੱਠ ਅਤੇ ਚਾਰ ਸਾਲ ਦੇ ਦੋ ਬੱਚੇ ਨੇ, ਜਦ ਕਿ ਮਹਿਲਾ ਕੁਝ ਦਿਨ ਪਹਿਲਾਂ ਹੀ ਆਪਣੇ ਪੇਕੇ ਘਰ ਪਰਿਵਾਰ ਕੋਲ ਰਹਿਣ ਆਈ ਸੀ।
ਜਿਹੜੀ ਲੜਕੀ ਨੂੰ ਕੁੱਤਿਆਂ ਨੇ ਨੋਚ ਨੋਚ ਕੇ ਖਾਧਾ, ਉਹ ਮੇਰੀ ਲੜਕੀ ਹੈ।
ਹੂੰ। ਕੀ ਨਾਮ?
ਉਹ ਘਰੋਂ ਤੋਂ ਸਾਢੇ ਪੰਜ ਵਜੇ ਸੈਰ ਕਰਨ ਵਾਸਤੇ ਨਿਕਲੀ ਇੱਧਰ ਨੂੰ, ਜੋ ਮੈਂ ਵੀ ਘਰ ਘਰ ਹੀ ਸੀ, ਮੈਂ ਗੁਰਦੁਆਰਾ ਸਾਹਿਬ ਚਲਾ ਗਿਆ, ਉਹ ਲੜਕੀ ਸੈਰ ਕਰਨ ਨਿਕਲ ਆਈ।
ਹੂੰ।
ਜੋ ਵੀਹ ਮਿੰਟ ਦੇ ਅੰਦਰ, ਵੀਹ ਮਿੰਟਾਂ ਦੇ ਅੰਦਰ ਅੰਦਰ ਉਹ ਮੈਂ ਵੀਹ ਮਿੰਟ ਮੇਰੇ ਗੁਰਦੁਆਰੇ ਲੱਗੇ, ਉਹ ਵੀਹ ਮਿੰਟ ਇੱਧਰ ਸੈਰ ਕਰਨ ਆ ਗਈ। ਉਸ ਦੀ ਮਾਂ ਨੇ ਮੁੜ ਕੇ ਘਰੋਂ ਬਾਹਰ ਨਿਕਲ ਕੇ ਪ- ਗਲੀ ਚੋਂ ਪਤਾ ਕੀਤਾ ਕਿ ਮੇਰੀ ਲੜਕੀ ਇੱਧਰ ਬਾਹਰ ਨਿਕਲੀ ਬੁਰਸ਼ ਕਰਨ ਵਾਸਤੇ ਜਾਂ ਸੈਰ ਕਰਨ ਵਾਸਤੇ ਨਿਕਲੀ ਆ ਤੇ ਕਿੱਧਰ ਨੂੰ ਗਈ। ਉਹ ਜੋ ਇੱਕ ਭਈਆ ਅਸੀਂ ਉੱਧਰ ਰੱਖਿਆ ਸੀ, ਉਹਨਾਂ ਦੱਸਿਆ ਕਿ ਇੱਧਰ ਨੂੰ ਗਈ ਆ ਲੜਕੀ, ਇਸ ਸੜਕ ਨੂੰ ਸੈਰ ਕਰਨ ਵਾਸਤੇ ਗਈ ਹੈ। ਤੇ ਉਹ ਮਾਂ ਉਹਦੀ ਵੀ ਜਿਹੜੀ ਪਿੱਛੇ ਪਿੱਛੇ ਉਧਰ ਨੂੰ ਚਲੀ ਗਈ। ਜਾ ਕੇ ਅੱਗੇ ਜਾ ਕੇ ਦੋ ਤਿੰਨ ਅ, ਕਿੱਲੇ ਵੇਖਿਆ ਜਾ ਕੇ ਅੱਗੇ ਜੋ ਕੁੱਤੇ ਸੀ ਉਹ ਲੜਕੀ ਨੂੰ ਨੋਚ ਨੋਚ ਕੇ ਖਾ ਰਹੇ ਸੀ। ਵੇਖਣ ਦੇ ਬਾਵਜੂਦ ਵੀ ਉਹਨ ਉਸ ਕੁੱਤਿਆਂ ਨੂੰ ਬਹੁਤ ਦਬਕਾਇਆ, ਪਰ ਉਹ ਕੁੱਤੇ ਉਸ ਕੋਲ ਨੋਚਣੋਂ ਨਹੀਂ ਹਟੇ। ਨੋਚ ਕੇ ਨੋਚ ਕੇ ਖਾ ਕੇ ਉਹਨੂੰ ਉਹ ਉਸ ਉਸ ਦੇ ਦਮ ਨਿਕਾਲ ਦੀ ਨ- ਨਿਕਲ ਗਏ ਸੀ।
ਬੇਟੀ ਤੁਹਾਡੇ ਕੋਲ ਕਿੰਨੇ ਚਿਰ ਪਹਿਲਾਂ ਆਈ ਸੀ ਤੇ ਉਹਦੇ ਘਰ ਵਾਲੇ ਕੀ ਕਰਦੇ ਨੇ?
ਉਹਦੇ ਘਰ ਵਾਲੇ ਬੀਐਸਐਫ ਦੇ ਵਿੱਚ ਸਰਵਿਸ ਕਰਦੇ ਆ ਤੇ ਬੇਟੀ ਮੇਰੀ ਜੋ ਇੱਥੇ ਕਿਸ਼ਨਪੁਰ ਦੀ ਰਹਿਣ ਵਾਲੀ ਤੇ ਉਨੱਤੀ ਤਰੀਕ ਨੂੰ ਆਈ ਆ, ਦੋ ਦਿਨ ਮੇਰੇ ਘਰ ਰਹੀ ਆ, ਤੀਸਰੇ ਦਿਨ ਸਵੇਰ ਸਾਢੇ ਪੰਜ ਛੇ ਵਜੇ ਮੌਤ ਹੋ ਗਈ ਹੈ।
ਤੇ ਮ੍ਰਿਤਕਾ ਦੇ ਪਰਿਵਾਰ ਨੇ ਹੁਣ ਅਵਾਰਾ ਕੁੱਤਿਆਂ ਤੇ ਨਕੇਲ ਪਾਉਣ ਦੀ ਮੰਗ ਕੀਤੀ ਹੈ। ਉਹਨਾਂ ਮੁਤਾਬਕ ਕੋਈ ਵੀ ਹੋਰ ਇਹਨਾਂ ਆਦਮਖੋਰ ਕੁੱਤਿਆਂ ਦਾ ਸ਼ਿਕਾਰ ਹੋ ਸਕਦਾ ਹੈ, ਜਦਕਿ ਇਸ ਸੜਕ ਤੋਂ ਪਿੰਡ ਵਾਸੀ ਅਤੇ ਬੱਚੇ ਆਦਿ ਆਮ ਹੀ ਲੰਘਦੇ ਨੇ, ਪਰ ਪ੍ਰਸ਼ਾਸਨ ਵੱਲੋਂ ਇਸ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ। ਹੁਣ ਉਹਨਾਂ ਦੀ ਬੇਟੀ ਦੀ ਜਾਨ ਚਲੀ ਗਈ ਹੈ ਅਤੇ ਹੋ ਸਕਦਾ ਹੈ ਕਿ ਇਹ ਕੁੱਤੇ ਕਿਸੇ ਹੋਰ ਨੂੰ ਵੀ ਆਪਣਾ ਸ਼ਿਕਾਰ ਬਣਾ ਲੈਣ। ਦੱਸ ਦਈਏ ਕਿ ਅਵਾਰਾ ਕੁੱਤਿਆਂ ਦੀ ਸਮੱਸਿਆ ਪੰਜਾਬ ਵਿੱਚ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਅਜਿਹੀਆਂ ਅਨੇਕਾਂ ਘਟਨਾਵਾਂ ਦੇਖਣ ਨੂੰ ਮਿਲਦੀਆਂ ਨੇ ਜਿੱਥੇ ਕਿ ਅਵਾਰਾ ਕੁੱਤੇ ਜਾਂ ਤਾਂ ਬੱਚਿਆਂ ਤੇ ਹਮਲਾ ਕਰ ਦਿੰਦੇ ਨੇ ਜਾਂ ਫਿਰ ਕਿਸੇ ਹੋਰ ਵੱਡੇ ਵਿਅਕਤੀ ਜਾਂ ਫਿਰ ਘੁੰਮਦੇ ਪਸ਼ੂਆਂ ਨੂੰ ਵੀ ਆਪਣਾ ਸ਼ਿਕਾਰ ਬਣਾ ਲੈਂਦੇ ਨੇ, ਜਿਸ ਤੋਂ ਬਾਅਦ ਹੁਣ ਇਸ ਮਹਿਲਾ ਦੀ ਵੀ ਖੁੰਖਾਰ ਕੁੱਤਿਆਂ ਨੇ ਨੋਚ-ਨੋਚ ਕੇ ਜਾਨ ਲੈ ਲਈ ਹੈ ਅਤੇ ਹੁਣ ਪਰਿਵਾਰ ਇਹਨਾਂ ਕੁੱਤਿਆਂ ਤੇ ਨਕੇਲ ਕੱਸਣ ਜਾਂ ਫਿਰ ਇਹਨਾਂ ਨੂੰ ਮਾਰਨ ਦੀ ਮੰਗ ਕਰ ਰਿਹਾ ਹੈ। ਪਰ ਫਿਲਹਾਲ ਇਸ ਮਾਮਲੇ ਤੇ ਪ੍ਰਸ਼ਾਸਨ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ ਹੈ। ਗੁਰਦਾਸਪੁਰ ਤੋਂ Rohit Gupta, Central Punjab T V.